ਸਾਰੇ ਜਣੇ ਇਕੱਠੇ ਹੋ ਗਏ ਆ। ਇਹੀ ਹੈ ਖਾਸੀਅਤ ਪੰਜਾਬ ਦੀ। ਯੂਨਿਟੀ, ਟੁਗੇਦਰਨੈਸ। ਲੈਟਸ ਸਟੈਂਡ ਅਪ ਫॉर ਪੰਜਾਬ। ਪੰਜਾਬ ਨੀਡਸ ਅਸ। ਜੇ ਦਾ ਵੀ ਤੁਸੀਂ ਹੈਲਪ ਕਰ ਸਕਦੇ ਹੋ, ਜਿੰਨੀ ਵੀ ਤੁਸੀਂ ਹੈਲਪ ਕਰ ਸਕਦੇ ਹੋ। ਜੇ ਤੁਸੀਂ ਪੰਜਾਬ ਚੋਂ ਤੇ ਉੱਥੇ ਹੈਲਪ ਕਰ ਸਕਦੇ ਹੋ, ਜੇ ਤੁਸੀਂ ਕਿਤੇ ਹੋਰ ਰਹਿ ਰਹੇ ਹੋ ਤੇ ਉੱਥੋਂ ਹੈਲਪ ਕਰ ਸਕਦੇ ਹੋ। ਆ ਜੋ ਹੈਲਪ ਕਰੀਏ। ਬ੍ਰੇ ਕਰੀਏ। ਦੇ ਹੱਲ ਕਰੀਏ ਇਕੱਠੇ ਖੜੇ ਹੋਈਏ ਆਮ ਸੋ ਹੈਪੀ ਐਂਡ ਸੋ ਥੈਂਕਫੁਲ ਟੂ ਸੀ ਕਿ ਸਾਰਾ ਪੰਜਾਬ ਇਕੱਠਾ ਹੋ ਗਿਆ ਸਾਰੀ ਪੰਜਾਬੀ ਇੰਡਸਟਰੀ ਇਕੱਠੀ ਹੋ ਗਈ ਹੈ ਸਾਰੀ ਦੁਨੀਆ ਇਕੱਠੀ ਹੋ ਗਈ ਹੈ ਪੰਜਾਬੀ ਜਿੱਥੇ-ਜਿੱਥੇ ਵੀ ਰਹਿ ਰਹੇ ਨੇ ਉਥੋਂ ਫੰਡਸ ਭਾਰ ਰਏ ਨੇ ਟੂ ਹੈਲਪ ਰੀਬਿਲਡ ਪੰਜਾਬ ਇਟਸ ਬਟ ਹਾਰਟ ਬ੍ਰੇਕਿੰਗ ਟੂ ਸੀ ਵਟਸ ਬੀਨ ਹੈਪਨਿੰਗ ਇਨ ਪੰਜਾਬ ਬਹੁਤ ਦਿਲ ਦੁਖਦਾ ਵੀਡੀਓਜ਼ ਦੇਖ ਕੇ ਉਹ ਡੈਮੇਜ ਕੰਟਰੋਲ ਚੱਲ ਰਿਹਾ ਤੇ ਹੋਪਫੁਲੀ ਬਹੁਤ ਜਲਦੀ ਆਪਾਂ ਰੀਬਿਲਡ ਕਰਾਂਗੇ ਤੇ ਜਿਹੜਾ ਜਿੰਨੀ ਵੀ ਹੱਥ ਕਰ ਸਕਦਾ ਉਹਨੂੰ ਉਹਨੇ ਕਰਨੀ ਚਾਹੀਦੀ ਹੈ लेट्स 올 ਸਟੈਂਡ ਅਪ ਫॉर ਪੰਜਾਬ लेट्स 올 ਹੈਲਪ ਰੀਬਿਲਡ ਪੰਜਾਬ ਐਂਡ ਮੋਸਟ ਇੰਪੋਰਟੈਂਟਲੀ लेट्स ਪ੍ਰੇ ਫॉर ਪੰਜਾਬ